ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੁਧਿਆਣੇ ਦੇ ਵਿੱਚ ਜੋ ਕੁਝ ਵਾਪਰਿਆ ਗਾ, ਜੋ ਸੰਦੀਪ ਗੋਰਾ ਗਾ, ਉਹਦੇ ਉੱਤੇ ਪਿਛਲੇ ਦਿਨੀਂ ਜਿਹੜੇ ਨਿਹੰਗ ਸਿੰਘਾਂ ਵੱਲੋਂ ਇੱਕ ਹਮਲਾ ਕੀਤਾ ਗਿਆ। ਉਹ ਅਚਨਚੇਤ ਦੱਸਿਆ ਜਾ ਰਿਹਾ ਕਿ ਨਿਹੰਗ ਸਿੰਘ ਆਉਂਦੇ ਸੀ, ਹੋ ਸਕਦਾ ਉਹ ਮੂਹਰੇ ਟੱਕਰ ਗਿਆ ਹੋਵੇ। ਪੂਰੀ ਜਿਹੜੀ ਵੇਰਵਾ ਗਾ ਉਹ ਪੁਲਿਸ ਦੇ ਸਕਦੀ ਆ ਜਾਂ ਉਹ ਨਿਹੰਗ ਦੇ ਸਕਦੇ ਨੇ ਕਿ ਕੀ ਉਦੋਂ ਜਿਹੜਾ ਮੌਕੇ ਦੇ ਹਾਲਾਤ ਕੀ ਹੋਏ ਨੇ। ਪਰ ਉਸ ਤੋਂ ਬਾਅਦ ਜਿਹੜੀਆਂ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਆਵਾਜ਼ਾਂ ਜਿਹੜੀਆਂ ਨੇ ਹਿੰਦੂਤਵ ਵੱਲੋਂ ਜਿਹੜੀਆਂ ਉੱਠਣੀਆਂ ਸ਼ੁਰੂ ਹੋ ਗਈਆਂ। ਕਿਤੇ ਮੁਸਲਮਾਨਾਂ ਨੂੰ ਧਮਕੀ ਦਿੱਤੀ ਜਾਂਦੀ ਆ ਕਿ ਤੁਹਾਨੂੰ ਲੱਖ 1.5 ਲੱਖ ਨੂੰ ਖਤਮ ਕਰ ਦਾਂਗੇ। ਹੁਣ ਕਦੇ ਸਿੱਖਾਂ ਨੂੰ ਧਮਕੀ ਦਿੱਤੀ ਜਾਂਦੀ ਆ। ਇੱਕ ਤਾਜ਼ੀ ਵੀਡੀਓ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਗਾ, ਤੁਹਾਨੂੰ ਮੈਂ ਪਹਿਲਾਂ ਵੀਡੀਓ ਸੁਣਾ ਦਿੰਦਾ। ਇੱਕ ਸ਼ਖਸ ਨੇ ਸ੍ਰੀ ਦਰਬਾਰ ਸਾਹਿਬ ਉੱਤੇ ਦੁਬਾਰੇ ਅਟੈਕ ਕਰਨ ਦੀ ਧਮਕੀ ਦੇ ਦਿੱਤੀ ਆ। ਕੌਣ ਆ ਬੰਦਾ ਉਹ ਤੇ ਆਉਣ ਵਾਲਾ ਭਵਿੱਖ ਕੀ ਹੋਵੇਗਾ? ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਕੀ ਕਰੇਗੀ ਜਾਂ ਇਹ ਲੋਕ ਕੌਣ ਨੇ ਜਿਹੜੇ ਵਾਰ-ਵਾਰ ਸਿੱਖਾਂ ਤੇ ਮੁਸਲਮਾਨਾਂ ਤੇ ਘੱਟ ਗਿਣਤੀਆਂ ਤੇ ਜਿਹੜੇ ਹਮਲੇ ਕਰ ਰਹੇ ਨੇ? ਪਹਿਲਾਂ ਆਪ ਸੋਚਦੇ ਨਹੀਂ ਬੋਲਣ ਲੱਗਿਆਂ, ਜੇ ਕੋਈ ਬਾਅਦ ਚ ਐਕਸ਼ਨ ਦਾ ਰਿਐਕਸ਼ਨ ਹੁੰਦਾ ਗਾ, ਫਿਰ ਉਹਦਾ ਜਿਹੜਾ ਵੱਡਾ ਮੁੱਦਾ ਬਣਾ ਲਿਆ ਜਾਂਦਾ ਗਾ। ਤੇ ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾ ਦਾਂ, ਫਿਰ ਆਪਾਂ ਗੱਲ ਕਰਦੇ ਹਾਂ ਅੱਗੇ।
ਇਹ ਜਿਹੜੀ ਠੱਲ੍ਹ ਹੁਣੇ ਪੈ ਜੇ, ਜੈਸਾ ਅੱਤਵਾਦੀ ਜਿਹੜਾ ਦੁਬਾਰਾ ਪਨਪ ਰਹੇ ਨੇ, ਇਹਨਾਂ ਨੂੰ ਹੁਣੇ ਰੋਕ ਲਓ, ਠੀਕ ਹੈ, ਨਹੀਂ ਤਾਂ ਬਾਅਦ ਚੋਂ ਫਿਰ ਦੁਬਾਰਾ ਕਦੀ ਇਹੋ ਜਿਹੀ ਨੌਬਤ ਨਾ ਆ ਜਾਏ ਕਿ ਸਾਨੂੰ ਹਰਿਮੰਦਰ ਸਾਹਿਬ ਦੀ ਆਪਣੀ ਤੇ ਫਿਰ ਦੁਬਾਰਾ ਅਟੈਕ ਕਰਕੇ ਫਿਰ ਅੱਤਵਾਦੀਆਂ ਨੂੰ ਮਾਰਨਾ ਪਵੇ। ਇਸ ਲਈ ਉਹਨਾਂ ਨੂੰ ਉੱਥੇ ਪਨਪਣ ਹੀ ਨਾ ਦਿੱਤਾ।
ਸੁਣ ਲਈ ਵੀਡੀਓ, ਤੁਹਾਨੂੰ ਮੈਂ ਦੁਬਾਰੇ ਵੀਡੀਓ ਫੇਰ ਸੁਣਾਉਣਾ ਗਾ ਇੱਕ ਵਾਰ, ਕਿਉਂਕਿ ਕਈ ਵਾਰੀ ਇਹਦੀ ਮੈਂ ਸ਼ਕਲ ਦਿਖਾਉਣਾ ਵੀ ਤੁਹਾਨੂੰ ਉਹ ਕਰੂੰਗਾ।
ਇਹ ਜਿਹੜੀ ਠੱਲ੍ਹ ਹੁਣੇ ਪੈ ਜੇ, ਜੈਸਾ ਅੱਤਵਾਦੀ ਜਿਹੜਾ ਦੁਬਾਰਾ ਪਨਪ ਰਹੇ ਨੇ, ਇਹਨਾਂ ਨੂੰ ਹੁਣੇ ਰੋਕ ਲਓ, ਠੀਕ ਹੈ, ਨਹੀਂ ਤਾਂ ਬਾਅਦ ਚੋਂ ਫਿਰ ਦੁਬਾਰਾ ਕਦੀ ਇਹੋ ਜਿਹੀ ਨੌਬਤ ਨਾ ਆ ਜਾਏ ਕਿ ਸਾਨੂੰ ਹਰਿਮੰਦਰ ਸਾਹਿਬ ਦੀ ਆਪਣੀ ਤੇ ਫਿਰ ਦੁਬਾਰਾ ਅਟੈਕ ਕਰਕੇ ਫਿਰ ਅੱਤਵਾਦੀਆਂ ਨੂੰ ਮਾਰਨਾ ਪਵੇ। ਇਸ ਲਈ ਉਹਨਾਂ ਨੂੰ ਉੱਥੇ ਪਨਪਣ ਹੀ ਨਾ ਦਿੱਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਇਹ ਪਤਾ ਨਹੀਂ ਕੌਣ ਤਾਕਤਾਂ ਨੇ, ਕੌਣ ਇਹ ਹਿੰਦੂਵਾਦੂ ਲੋਕ ਨੇ। ਇਹ ਕਹਿੰਦਾ ਹੁਣੇ ਹੀ ਜਿਹੜਾ ਠੱਲ੍ਹ ਪਾਈ ਜਾਵੇ ਇਹਨਾਂ ਨੂੰ, ਕਹਿੰਦਾ ਨਹੀਂ ਸਾਨੂੰ ਦੁਬਾਰੇ ਨਾ ਫਿਰ 84 ਵਾਂਗੂ ਦੇ ਦਰਬਾਰ ਸਾਹਿਬ ਤੇ, ਹਰਿਮੰਦਰ ਸਾਹਿਬ ਤੇ ਅਟੈਕ ਕਰਨਾ ਪੈ ਜੇ। ਐਡੀ ਵੱਡੀ ਗੱਲ ਕਹਿ ਦੇਣੀ, ਸਿੱਖ ਕੌਮ ਨੂੰ ਇੱਕ ਸਿੱਧਾ ਚੈਲੰਜ ਕੀਤਾ ਗਿਆ ਗਾ। ਉਸ ਤੋਂ ਪਹਿਲਾਂ ਇੱਕ ਵੀਡੀਓ ਆਈ ਸੀ ਮੇਰੇ ਕੋਲੇ, ਉਹ ਵੀਡੀਓ ਵਾਇਰਲ ਹੋਈ ਸੀ। ਉਹਦੇ ਵਿੱਚ ਮੁਸਲਮਾਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ 2 ਲੱਖ ਨੂੰ ਕਹਿੰਦਾ ਮੈਂ ਕੱਟ ਕੇ ਮਾਰ ਦਾਂਗਾ। ਤੇ ਆਹ ਸਿੱਧਮ ਸਿੱਧੀ ਜਿਹੜੀ ਹੁਣ ਸਿੱਖਾਂ ਦੀ ਧਮਕੀ ਦਿੱਤੀ ਜਾ ਰਹੀ ਆ ਕਿ 84 ਵਾਂਗੂ ਦੁਬਾਰੇ ਤੁਹਾਡੇ ਦਰਬਾਰ ਸਾਹਿਬ ਤੇ ਅਟੈਕ ਨਾ ਕਰਨਾ ਪੈ ਜਾਵੇ।
ਹੁਣ ਦੱਸੋ, ਇਹ ਬੰਦੇ ਹੈ ਕੌਣ ਨੇ? ਕੌਣ ਤਾਕਤਾਂ ਨੇ ਇਹਨਾਂ ਦੇ ਪਿੱਛੇ ਖੜ੍ਹੀਆਂ ਨੇ? ਕੌਣ ਇਹਨਾਂ ਤੋਂ ਬਿਆਨ ਦਵਾ ਰਿਹਾ ਹੈਗਾ? ਤੇ ਕੌਣ ਪੰਜਾਬ ਦਾ ਮਾਹੌਲ ਦੁਬਾਰੇ ਖਰਾਬ ਕਰਨਾ ਚਾਹੁੰਦਾ ਹੈਗਾ? ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ, ਪੰਜਾਬ ਦੇ ਨੂੰ, ਤੇ ਜਿੱਥੇ ਵੀ ਹੋ ਸਕੇ ਜਿਹੜੇ ਇਹੋ ਜਿਹੇ ਲੋਕ ਨੇ, ਇਹ ਕਿੱਥੇ ਬੈਠੇ ਨੇ, ਕਿੱਥੇ ਜਿਹੜੇ ਬਿਆਨ ਦਿੰਦੇ ਨੇ, ਇਹਨਾਂ ਦੇ ਅੰਦਰ ਇੰਨਾ ਜ਼ਹਿਰ ਭਰਿਆ ਪਿਆ ਸਿੱਖਾਂ ਤੇ ਮੁਸਲਮਾਨਾਂ ਲਈ। ਫਿਰ ਤੁਸੀਂ ਕਹਿੰਦੇ ਹੋ ਸਿੱਖ ਤੇ ਹਿੰਦੂ ਨਹੁੰ ਮਾਸ ਦਾ ਰਿਸ਼ਤਾ। ਹੁਣ ਦੱਸੋ, ਨਹੁੰ ਮਾਸ ਦੇ ਰਿਸ਼ਤੇ ਕਹਿਣ ਵਾਲਿਓ, ਜਿਹੜੇ ਤੁਹਾਨੂੰ ਸਰੇਆਮ ਲਲਕਾਰ ਰਹੇ ਨੇ, ਤੁਹਾਨੂੰ ਦਰਬਾਰ ਸਾਹਿਬ ਤੇ ਅਟੈਕ ਕਰਨ ਦੀਆਂ ਧਮਕੀਆਂ ਦੇ ਦੇਣ, ਫਿਰ ਦੱਸੋ ਹੁਣ ਤੁਸੀਂ ਇਹਦੇ ਮਾਇਨੇ ਕੀ ਕੱਢੋਗੇ? ਫਿਰ ਕਹਿੰਦੇ ਸਿੱਖ ਆਜ਼ਾਦ ਨੇ। ਆਜ਼ਾਦ, ਜੇ ਆਜ਼ਾਦ ਹੁੰਦੇ ਸਿੱਖ ਤਾਂ ਇਹੋ ਜਿਹੇ ਲੋਕਾਂ ਨੂੰ ਇਹ ਬਿਆਨ ਦੇਣੇ ਨਾ ਪੈਂਦੇ। ਇਹੋ ਜਿਹੇ ਲੋਕਾਂ ਨੂੰ ਫੜ ਕੇ ਸਰਕਾਰ ਅੰਦਰ ਕਰਦੀ। ਇਹਨਾਂ ਤੇ ਐਨਐਸਏ ਲੱਗਣਾ ਚਾਹੀਦਾ ਇਹੋ ਜਿਹੇ ਲੋਕਾਂ ਤੇ, ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ। ਉਹਨੇ ਕਿਸੇ ਨੂੰ, ਕਿਸੇ ਹਿੰਦੂ ਦੇ, ਕਿਸੇ ਮੁਸਲਮਾਨ ਦੇ, ਕਿਸੇ ਈਸਾਈ ਦੇ ਉੱਤੇ ਅਟੈਕ ਕਰਨ ਨੂੰ ਨਹੀਂ ਕਿਹਾ। ਉਹ ਤੋਂ ਕੋਈ ਬੰਬ ਜਾਂ ਕੋਈ ਹੋਰ ਹਥਿਆਰ ਨਹੀਂ ਫੜਿਆ ਗਿਆ। ਕੋਈ ਸਾਰੇ ਲਾਇਸੈਂਸ ਨਹੀਂ ਜਿਹੜੇ ਆ ਬੰਦੂਕਾਂ ਸੀ ਉਹਨਾਂ ਦੇ ਕੋਲ। ਪਰ ਦੁੱਖ ਕਿੰਨਾ ਹੁੰਦਾਗਾ ਤੇ ਜਦੋਂ ਇਹੋ ਜਿਹੇ ਲੋਕ ਸਰੇਆਮ ਜਿਹੜੇ ਤੁਹਾਨੂੰ ਵੰਗਾਰ ਰਹੇ ਨੇ। ਤੇ ਹੁਣ ਤੁਸੀਂ ਇਹਦੇ ਆਪਣੇ ਕਮੈਂਟਾਂ ਰਾਹੀਂ ਵਿੱਚ ਦੱਸਿਓ ਦੁਬਾਰੇ ਕਿ ਇਹ ਲੋਕ ਨੇ ਜਿਹੜੇ, ਇਹ ਕਿੱਥੋਂ ਉੱਠਦੇ ਨੇ, ਕੌਣ ਮਗਰ ਤਾਕਤਾਂ ਨੇ ਇਹਦੀਆਂ, ਕੌਣ ਜਿਹੜਾ ਬਾਰ-ਬਾਰ ਇਹਨਾਂ ਸਿੱਖਾਂ ਨੂੰ ਚਿੜਾ ਰਿਹਾ ਹੈਗਾ। ਜੇ ਫਿਰ ਸਿੱਖ ਕੌਮ ਦੀ ਕੋਈ ਸੁਣਦਾ ਨਹੀਂ, ਜਿਸ ਤਰ੍ਹਾਂ ਆਪਾਂ ਕਹਿ ਦਈਏ ਮੌਕੇ ਤੇ ਐਕਸ਼ਨ ਦਾ ਰਿਐਕਸ਼ਨ ਬੰਦਾ ਕਰ ਦਿੰਦਾ ਗਾ, ਆਪਾਂ ਉਹਨੂੰ ਮਾੜਾ ਮੰਨਦੇ ਆ। ਅਸੀਂ ਵੀ ਨਿਖੇਧੀ ਕੀਤੀ ਆ, ਸਿੱਖ ਕੌਮ ਸਾਰੀ ਕਰਦੀ ਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿਸੇ ਨਾਲ ਵੀ। ਪਰ ਜਦੋਂ ਤੁਸੀਂ ਇਹੋ ਜਿਹੇ ਬਿਆਨ ਦਿਓਗੇ ਤਾਂ ਫਿਰ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈਗੀ ਆ, ਇਹ ਆਟੋਮੈਟਿਕ ਜਿਹੜੀ ਅੰਦਰ ਘਰ ਕਰ ਜਾਂਦੀ ਹੈ ਲੋਕਾਂ ਦੇ। ਹੁਣ ਤੁਸੀਂ ਦੇਖੋ, ਸਿੱਧਮ ਸਿੱਧਾ ਇਹਨੇ ਬਿਆਨ ਦੇ ਦਿੱਤਾ, ਸਿੱਧਮ ਸਿੱਧੀ ਇੱਕ ਧਮਕੀ ਦੇ ਦਿੱਤੀ ਸਾਰੀ ਸਿੱਖ ਕੌਮ ਨੂੰ, ਚੈਲੰਜ ਕਰ ਦਿੱਤਾ ਕਿ ਅਸੀਂ ਦਰਬਾਰ ਸਾਹਿਬ ਤੇ ਦੁਬਾਰੇ ਅਟੈਕ ਨਾ ਕਦੇ ਸਾਨੂੰ ਕਰਨਾ ਪੈ ਜਾਵੇ। ਤੇ ਹੁਣ ਦੱਸੋ, ਪੰਜਾਬ ਦੇ ਜਿਹੜੇ ਹਾਲਾਤ ਨੇ, ਤੇ ਇੱਕ ਜੇਕਰ ਹਿੰਦੂ ਤੇ ਹਮਲਾ ਹੁੰਦਾ ਤਾਂ ਗਵਰਨਰ ਜਿਹੜਾ ਭੱਜਿਆ ਆਉਂਦਾ ਹੈਗਾ। ਸਿੱਖਾਂ ਦੇ ਇੱਥੇ ਲੱਖਾਂ ਜਿਹੜੇ ਹਜ਼ਾਰਾਂ ਨੇ ਕਾਤਲ ਹੋ ਗਏ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ।
ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪੱਤੀ ਕਰ ਦਿੱਤੀ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਗਏ। ਕਿਤੇ ਗਵਰਨਰ ਦਾ ਬਿਆਨ ਆਇਆ? ਅੱਜ ਇੱਕ ਹਿੰਦੂ ਦੇ ਜੇ ਚੋਟ ਆ ਗਈ ਤਾਂ ਉਹ ਫੜੇ ਵੀ ਗਏ ਮੌਕੇ ਤੇ, ਤੇ ਗਵਰਨਰ ਦਾ ਵੀ ਜਿਹੜਾ ਬਿਆਨ ਆ ਗਿਆ। ਤੇ ਦੂਜੇ ਪਾਸੇ ਜਿਹੜੇ ਲੋਕ ਨੇ ਤੁਹਾਨੂੰ ਜਿਹੜੇ ਟਾਰਗੇਟ ਕਰਦੇ ਨੇ, ਦੁਬਾਰੇ ਮੈਂ ਵੀਡੀਓ ਤੁਹਾਨੂੰ ਇੱਕ ਵਾਰ ਫੇਰ ਸੁਣਾ ਦਾਂ ਕਿ ਇਹ ਸ਼ਖਸ ਕੌਣ ਆ।
ਇਹਦੀ ਚਿੰਤਾ ਨਾ ਕਰੋ ਤੇ ਤੁਸੀਂ ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਾਂ ਇਸ ਪਾਪ ਨੂੰ।
ਇਹ ਜਿਹੜੀ ਠੱਲ ਹੁਣੇ ਪੈ ਜੇ, ਜਿਸ ਤਰ੍ਹਾਂ ਅੱਤਵਾਦੀ ਦੁਬਾਰਾ ਪਨਪ ਰਹੇ ਨੇ, ਇਹਨਾਂ ਨੂੰ ਹੁਣੇ ਰੋਕ ਲਓ, ਠੀਕ ਹੈ, ਨਹੀਂ ਤਾਂ ਬਾਅਦ ਚੋਂ ਫਿਰ ਦੁਬਾਰਾ ਕਦੀ ਇਹੋ ਜਿਹੀ ਨੌਬਤ ਨਾ ਆ ਜਾਏ ਕਿ ਸਾਨੂੰ ਹਰਿਮੰਦਰ ਸਾਹਿਬ ਦੀ ਆਪਣੀ ਤੇ ਫਿਰ ਦੁਬਾਰਾ ਅਟੈਕ ਕਰਕੇ ਫਿਰ ਅੱਤਵਾਦੀ ਨੂੰ ਮਾਰਨਾ ਪਵੇ। ਇਸ ਲਈ ਉਹਨਾਂ ਨੂੰ ਉੱਥੇ ਪਨਪਣ ਹੀ ਨਾ ਦਿੱਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਦੱਸੋ ਕੌਣ ਅੱਤਵਾਦੀ ਨੇ? ਸਿੱਖਾਂ ਨੂੰ ਇਹ ਅੱਤਵਾਦੀ ਦੱਸ ਰਿਹਾ ਹੈਗਾ ਤੇ ਇਹਨਾਂ ਉੱਤੇ ਸਰਕਾਰ, ਇੰਟੈਲੀਜੈਂਸੀਆਂ, IT cell, cyber crime ਕਿੱਥੇ ਨੇ? ਕਿੱਥੇ ਲੁਕੀਆਂ ਹੋਈਆਂ ਨੇ ਸਾਡੀਆਂ ਏਜੰਸੀਆਂ? ਸੋਸ਼ਲ ਮੀਡੀਆ ਉੱਤੇ ਸਰੇਆਮ ਜਿਹੜੇ ਇਹ ਭੜਕਾਊ ਬਿਆਨ ਦਿੱਤੇ ਜਾ ਰਹੇ ਨੇ, ਸਿੱਖਾਂ ਨੂੰ ਸਿੱਧਾ ਚੈਲੰਜ ਕੀਤਾ ਜਾ ਰਿਹਾ ਹੈਗਾ, ਸਿੱਖ ਕੌਮ ਨੂੰ ਵੰਗਾਰਿਆ ਜਾ ਰਿਹਾ ਹੈਗਾ। ਤੇ ਫਿਰ ਜੇਕਰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਕਦੋਂ ਹੋਊਗੀ? ਸਰਕਾਰ ਦੱਸੇ, ਪ੍ਰਸ਼ਾਸਨ ਦੱਸੇ ਕਿ ਬੰਦਾ ਕੌਣ ਆ। ਸਰਕਾਰ ਤਾਂ ਇੱਕ ਸਕਿੰਟ ਦੇ ਵਿੱਚ ਲੱਭ ਲੈਂਦੀ ਆ, ਪਰ ਜਿਹੜੇ ਲੋਕ ਲਗਾਤਾਰ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ, ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ, ਇਹ ਜਿਹੜਾ ਕਿਤੇ ਨਾ ਕਿਤੇ ਜਿਹੜਾ ਇਹ ਸਿੱਖ ਕੌਮ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈਗਾ, ਸਿੱਖ ਕੌਮ ਨੂੰ ਜਾਂ ਭੜਕਾਇਆ ਜਾ ਰਿਹਾ ਆਪਾਂ ਕਹਿ ਲਈਏ। ਕਿ ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾਗਾ ਕਿ ਇਹੋ ਜਿਹੇ ਲੋਕ ਜੇ ਤੁਹਾਨੂੰ ਪਹਿਚਾਣ ਆਉਂਦੀ ਇਹਨਾਂ ਦੀ ਰਿਪੋਰਟ ਕਰੋ, ਪੁਲਿਸ ਪ੍ਰਸ਼ਾਸਨ ਕੋਲੇ ਜਾਓ, ਸਰਕਾਰ ਨੂੰ ਭੇਜੋ। ਤੇ ਅਸੀਂ ਇਸ ਕਰਕੇ ਤੁਹਾਨੂੰ ਜਿਹੜਾ ਇਹ ਵੀਡੀਓ ਸੁਣਾਈ ਆ, ਤੇ ਸਾਡੀ ਵੀਡੀਓ ਵੀ ਸਰਕਾਰ ਤੱਕ ਭੇਜ ਦਿਓ, DGP ਤੱਕ ਭੇਜ ਦਿਓ। ਸਾਡੀ ਬੇਨਤੀ ਆ ਕਿ ਸਿੱਖ ਕੌਮ ਉੱਤੇ ਜਿਹੜਾ ਦੁਬਾਰੇ ਜਿਹੜਾ ਇਹੋ ਜਿਹਾ ਕਦੇ ਜ਼ੁਲਮ ਨਾ ਹੋਵੇ, ਜਿਹੜਾ ਸਿੱਖ ਕੌਮ ਨੇ ਪਹਿਲਾਂ ਸੰਤਾਪ ਹੰਢਾਇਆ ਗਾ। ਤੇ ਇਹ ਕਰਕੇ ਜਿਹੜੇ ਲੋਕ ਨੇ, ਚੰਦ ਕੁ ਲੋਕ ਨੇ ਜਿਹੜੇ ਆਪਸ 'ਚ ਲੜਾਉਣਾ ਚਾਹੁੰਦੇ ਨੇ, ਪਵਾੜਾ ਪਾਉਣਾ ਚਾਹੁੰਦੇ ਨੇ, ਇਹਨਾਂ ਉੱਤੇ ਕਦੋਂ ਕਾਰਵਾਈ ਹੋਊਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਦੇਖਦੇ ਰਹੋ ਤੁਸੀਂ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।